ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਆ ਜਿਹੜੀ ਮੈਂ ਤੁਹਾਨੂੰ ਦਿਖਾਉਂਦੀ ਹਾਂ ਚੀਜ਼, ਤੁਹਾਨੂੰ ਦਿਖਾਉਂਦੀ ਹਾਂ, ਤੇ ਆਹ ਜੋ ਤੁਹਾਨੂੰ ਦਿਖਾ ਰਹੀ ਹਾਂ, ਇਹ ਹੈਗੀ ਹੈ ਜੀ ਆਪਣੀ ਜੋ ਅਸੀਂ ਨਵਾਂ ਮਕਾਨ ਬਣਾਉਂਦੇ ਹਾਂ, ਹਰ ਇੱਕ ਜਗ੍ਹਾ ਤਕਰੀਬਨ ਪੰਜਾਬ ਵਿੱਚ ਇਹ ਪ੍ਰੋਬਲਮ ਹੈਗੀ ਹੈ ਕਿ ਸਲਾਬ ਆ ਜਾਂਦੀ ਹੈ। ਤੇ ਇੰਨਾ ਵਧੀਆ ਅਸੀਂ ਕਲਰ ਵਗੈਰਾ ਜਾਂ ਕਰਾਉਂਦੇ ਹਾਂ ਤੇ ਇੰਨੀ ਮਿਹਨਤ ਹੁੰਦੀ ਤੁਹਾਨੂੰ ਪਤਾ, ਤੇ ਖਰਚਾ ਵੀ ਇੰਨਾ ਜ਼ਿਆਦਾ ਹੁੰਦਾ, ਜਦੋਂ ਇਸ ਤਰ੍ਹਾਂ ਕਰਕੇ ਸਲਾਬ ਆ ਕੇ ਸਾਰਾ ਰੰਗ ਵਗੈਰਾ ਖਰਾਬ ਹੋ ਜਾਂਦਾ ਤੇ ਬੜਾ ਮਨ ਨੂੰ ਦੁੱਖ ਹੁੰਦਾ। ਤੇ ਉਸੇ ਦਾ ਇਲਾਜ ਜਿਹੜਾ ਅਸੀਂ ਅੱਜ ਲੱਭਿਆ, ਤੇ ਆਹ ਹੈਗਾ ਅਲਟਰਾ ਟੱਚ ਦਾ ਜੀ ਸੇਲ ਡਰਾਈ। ਇਹ ਆਪਾਂ ਜਦੋਂ ਅਸੀਂ ਨਵਾਂ ਮਕਾਨ ਸ਼ੁਰੂ ਕਰਨ ਲੱਗਣਾ ਨਾ, ਬਣਾਉਣ ਲੱਗਿਆ, ਨੀਆਂ ਵਗੈਰਾ ਭਰ ਲਈਆਂ, ਤਾਂ ਉਸ ਤੋਂ ਬਾਅਦ ਇਹਦਾ ਉਹ ਵੀ ਦੱਸਾਂਗੇ ਕਿਸ ਤਰ੍ਹਾਂ ਕਰਕੇ ਇਹਨੂੰ ਅਸੀਂ ਦੀਵਾਰਾਂ 'ਤੇ ਲਗਾਉਣਾ ਹੈ। ਸਿਰਫ ਨੀਆਂ 'ਤੇ ਸ਼ੁਰੂਆਤ ਵਿੱਚ ਜਿਹੜਾ ਇਹਦਾ ਸਾਰੇ ਕਿਤੇ ਇਸ ਤਰ੍ਹਾਂ ਕਰਕੇ ਬਰੱਸ਼ ਵੀ ਜਿਹੜਾ ਦਿੱਤਾ ਵਾ, ਇਹਦੇ ਨਾਲ ਇਹਨੂੰ ਲਗਾ ਦੇਣਾ ਤੇ ਜਿਹੜੀ ਸਲਾਬ ਹੈ ਆਪਣੀ ਉੱਪਰ ਨਹੀਂ ਚੜ੍ਹਨੀ ਹੈਗੀ। ਤੇ ਤੁਹਾਨੂੰ ਦੱਸਦੀ ਹਾਂ, ਮਕਾਨ ਦੀਆਂ ਨੀਆਂ ਜਿਹੜੀਆਂ ਭਰ ਦਿੱਤੀਆਂ, ਫਿਰ ਉਸ ਤੋਂ ਬਾਅਦ ਉਹ ਵੀ ਦਿਖਾਉਂਦੇ ਤੁਹਾਨੂੰ ਕਿਸ ਤਰ੍ਹਾਂ ਲਗਾਉਣਾ ਇਹ। ਤੇ ਕਾਫੀ ਅਸੀਂ ਇਹਦੀ ਛਾਣਬੀਣ ਕੀਤੀ, ਜਿਨ੍ਹਾਂ ਨੇ ਵੀ ਨਵੇਂ ਮਕਾਨ ਬਣਾਏ ਲਗਾਏ ਤੇ ਕਾਫੀ ਫਾਇਦਾ ਹੈ। ਚਲੋ ਬੰਦਾ ਕਹਿੰਦਾ ਜਿੱਥੇ ਇੰਨਾ ਖਰਚਾ ਹੋਣਾ ਤੇ ਉੱਥੇ ਇਹਦਾ ਰੇਟ ਹੈਗਾ ਜੀ 5000 ਰੁਪਈਆ, ਤੇ ਇੰਨੇ ਨਾਲ ਵੀ ਕੋਈ ਫਰਕ ਨਹੀਂ ਪੈਂਦਾ। ਜਿੱਥੇ ਅਸੀਂ ਲੱਖਾਂ ਹੀ ਲਾਣੇ ਆ, ਜੇ ਹਜ਼ਾਰਾਂ ਲਾ ਕੇ ਤੇ ਇਸ ਚੀਜ਼ ਤੋਂ ਸਾਨੂੰ ਨਿਜਾਤ ਮਿਲ ਜਾਵੇ ਤਾਂ ਕੋਈ ਮੈਨੂੰ ਤਾਂ ਮਹਿੰਗੀ ਗੱਲ ਨਹੀਂ ਲੱਗਦੀ ਹੈਗੀ। ਆਹ ਵਾਲਾ ਕੈਮੀਕਲ ਹੈ ਅਲਟਰਾ ਟੱਚ ਦਾ, ਜਿਹੜਾ ਸਲਾਬ ਤੋਂ ਹੈ। ਜਦੋਂ ਵੀ ਤੁਸੀਂ ਨਵਾਂ ਮਕਾਨ ਬਣਾਉਣ ਲੱਗੇ, ਜਿੱਥੇ ਇੰਨਾ ਖਰਚਾ ਕਰਨਾ, ਉੱਥੇ ਥੋੜ੍ਹਾ ਖਰਚਾ ਹੋਰ ਸਹੀ। ਆਹ ਦੇਖੋ, ਜਿੱਦਾਂ ਅਸੀਂ ਨਵਾਂ ਘਰ ਬਣਾਉਣਾ ਸ਼ੁਰੂ ਕੀਤਾ ਤੇ ਸਾਨੂੰ ਠੇਕੇਦਾਰ ਨੇ ਸਲਾਹ ਦਿੱਤੀ, ਪਹਿਲਾਂ ਵੀ ਕਈ ਘਰਾਂ ਵਿੱਚ ਉਹਨੇ ਬਣਾਏ ਤੇ ਇਹ ਕੀਤਾ ਪ੍ਰਯੋਗ ਤੇ ਕਾਫੀ ਫਾਇਦਾ ਹੋਇਆ। ਜਦੋਂ ਵੀ ਸਾਡੀਆਂ ਨੀਆਂ ਇਸ ਤਰ੍ਹਾਂ ਕਰਕੇ ਚਿਣ ਲੈਣੀਆਂ ਅਸੀਂ, ਨੀਆਂ ਤੋਂ ਉੱਪਰ ਇੱਥੇ ਤੱਕ ਨੀਆਂ ਹੈ ਮਕਾਨ ਦੀਆਂ, ਤੇ ਉਸ ਤੋਂ ਬਾਅਦ ਆਹ ਦੇਖੋ ਅੰਦਰ ਵੀ ਇਸ ਤਰ੍ਹਾਂ ਲਪਾਈ ਕਰਕੇ ਵਾਈਟ ਕਲਰ ਦਾ ਇਹਦੇ ਵਿੱਚ ਸੀਮਟ ਰਲਾਉਂਦੇ ਆ ਤੇ ਫਿਰ ਇਹਨੂੰ ਬੁਰਸ਼ ਨਾਲ ਘੁਮਾਉਂਦੇ ਸਾਰੇ ਕਿਤੇ। ਤੁਸੀਂ ਦੇਖਿਆ ਹੋਣਾ ਕਿ ਜਿੰਨੀ ਵਧੀਆ ਮਰਜ਼ੀ ਮਕਾਨ ਬਣਾ ਲਓ, ਸਲਾਬ ਦੇ ਨਾਲ ਨਾ ਕਾਫੀ ਨੁਕਸਾਨ ਹੁੰਦਾ।
ਆਹ ਦੇਖੋ, ਇਸ ਤਰ੍ਹਾਂ ਕਰਕੇ ਉੱਪਰ ਵੀ ਆਹ ਨੀਹਾਂ ਭਰਨ ਤੋਂ ਬਾਅਦ ਆਹ ਪੈ ਗਈ ਬੀਮ ਇੱਥੇ, ਤੇ ਫਿਰ ਇੱਥੇ ਵੀ ਸੀਮੈਂਟ ਲਗਾਉਣ ਤੋਂ ਬਾਅਦ ਫਿਰ ਇਹ ਜਿਹੜਾ ਬੁਰਸ਼ ਨਾਲ ਸਾਰੇ ਕਿਤੇ ਘੁਮਾਉਣਾ, ਤੇ ਅੰਦਰ ਵੀ ਤੇ ਬਾਹਰ ਵੀ। ਤੇ ਕਾਫੀ ਇਸਤੇਮਾਲ ਕੀਤਾ ਤੇ ਸਲਾਬ ਜਿਹੜੀ ਬਿਲਕੁਲ ਨਹੀਂ ਆਉਂਦੀ ਹੈਗੀ। ਮਤਲਬ ਸਮਝੋ 100 ਚੋਂ 80% ਤਾਂ ਇਹਦਾ ਹੱਲ ਹੈਗਾ ਹੀ ਹੈ। ਸਾਰੇ ਕਿਤੇ ਅਸੀਂ ਬਣਾ ਰਹੇ ਹਾਂ। ਇਹਦੀ ਰੇਟ ਹੈਗਾ ਜੀ, ਕਈ ਲਾ ਦਿੰਦੇ 4800 ਵੀ ਕਈਆਂ ਦਾ ਮਿਲਿਆ, ਤੇ ਸਾਡੇ ਦੋ ਲੱਗ ਗਏ, ਇਹ 20-20 ਲੀਟਰ ਦੇ ਸੀ। ਤੇ ਕਈ ਪਾਸੇ 5000 ਜਾਂ ਦੂਜੇ ਪਾਸੇ ਸਾਨੂੰ ਮਿਲਿਆ, ਇੱਕ ਵਾਰੀ ਮਿਲਿਆ ਸਾਨੂੰ 4800 ਦਾ, ਦੂਜੀ ਵਾਰੀ ਮਿਲਿਆ ਸਾਨੂੰ 5200 ਦਾ। ਜਿੱਦਾਂ ਕਹਿ ਲਓ ਉਸ ਵੀ ਲੱਗਦਾ ਰੇਟ ਲਾ ਦਿੰਦੇ ਆ, ਇੰਨੇ ਕੁ 'ਚ ਹੀ ਮਤਲਬ 52, 5500 'ਚ ਆ ਜਾਂਦਾ ਇਹ ਕੈਮੀਕਲ। ਤੇ ਆਹ ਸਾਰੇ ਘੁਮਾਉਂਦੇ ਪਏ ਹਾਂ ਅਸੀਂ। ਉਸ ਤੋਂ ਬਾਅਦ ਭਰਤ ਪਾ ਕੇ, ਇਹ ਸਾਰਾ ਭਰਤ ਪਾਉਣਾ, ਫਿਰ ਜਿਹੜਾ ਅੱਗੇ ਮਕਾਨ ਬਣਾਉਣਾ ਸ਼ੁਰੂ ਕਰਨਾ। ਦੇਖੋ, ਜਿੱਥੇ ਇੰਨਾ ਖਰਚਾ ਕਰਨਾ ਤੇ ਇਹ ਹੋ ਗਿਆ 10,000 ਸਮਝ ਲਓ, ਤੇ ਮਿਸਤਰੀ ਨੇ ਲੈਣੇ ਆ, ਆਪਣੀ ਲੇਬਰ, ਚਲੋ ਉਹਦੀ ਤਾਂ ਬਣਦੀ ਆ ਨਾ 7-8 ਹਜ਼ਾਰ। ਉਹ ਦੇਖੋ 20,000 ਸਹੀ ਬੰਦਾ ਕਹਿੰਦਾ ਜਿੱਥੇ ਲੱਖਾਂ ਹੀ ਲਾਣੇ ਆ, ਉੱਥੇ 20-30 ਹਜ਼ਾਰ ਲਾਣਾ ਵੀ ਪੈ ਜਾਏ ਤੇ ਕੋਈ ਮਾਇਨੇ ਨਹੀਂ ਰੱਖਦਾ ਹੈਗਾ। ਚਾਰ ਕਮਰੇ ਆ ਤੇ ਲੌਬੀ ਹੈ, ਨਾਲ ਦੋ ਬਾਥਰੂਮ ਤੇ ਰਸੋਈ, ਸਟੋਰ ਤੇ ਪੂਜਾ ਰੂਮ। 20 ਲੀਟਰ ਨਾਲ, 20-20 ਲੀਟਰ ਦਾ, ਯਾਨੀ 40 ਲੀਟਰ ਨਾਲ ਸਾਰੇ ਸਰ ਜਾਣੇ। ਤੇ ਮੈਂ ਤਾਂ ਇਹੀ ਕਹੂੰਗੀ ਤੇ ਜ਼ਰੂਰ ਤੁਸੀਂ ਵੀ ਜੇ ਨਵਾਂ ਘਰ ਬਣਾ ਰਹੇ ਆ, ਤੁਹਾਨੂੰ ਪਤਾ ਘਰ ਜਿਹੜੇ ਰੋਜ਼-ਰੋਜ਼ ਨਹੀਂ ਬਣਦੇ ਹੈਗੇ, ਮਸੀਂ ਮਸੀਂ ਕਿਤੇ ਇਹ ਸੁਪਨਾ ਪੂਰਾ ਹੁੰਦਾ ਬੰਦੇ ਦਾ ਜਾ ਕੇ। ਫਿਰ ਜਦੋਂ ਸਾਰਾ ਕੁਛ ਕਰਨ ਤੋਂ ਬਾਅਦ ਅਸੀਂ ਰੰਗ ਵਗੈਰਾ ਕਰਾ ਲੈਂਦੇ, ਮੁੜ ਕੇ ਫਿਰ ਉਹੀ ਸਲਾਬ ਦੀ ਪ੍ਰੋਬਲਮ ਆ ਜਾਂਦੀ, ਫਿਰ ਬਹੁਤ ਔਖਾ ਹੁੰਦਾ ਤੇ ਮਨ ਵੀ ਦੁਖੀ ਹੁੰਦਾ ਹੈ। ਫਿਰ ਹੋਰ ਖਰਚੇ ਕਰੋ, ਕੋਈ ਪੇਪਰ ਲਗਾਉਂਦਾ, ਵਾਲਪੇਪਰ ਲਗਾਓ, ਕੋਈ PVC, PPC, ਕਿਹੜੇ ਕੁਛ ਅੱਜ ਕੱਲ੍ਹ ਚੱਲੇ ਹੋਏ ਆ, ਪਰ ਉਹ ਕੋਈ ਇੰਨਾ ਪੱਕਾ ਇਹਦਾ ਹੱਲ ਨਹੀਂ ਹੈਗਾ। ਜੇ ਸ਼ੁਰੂਆਤ ਤੋਂ ਜੜ੍ਹ ਤੋਂ ਕਹਿੰਦੇ ਹੁੰਦੇ ਰੋਗ ਫੜ ਲਿਆ ਜਾਵੇ ਤਾਂ ਕਾਫੀ ਉਹ ਤੋਂ ਰਾਹਤ ਮਿਲ ਜਾਂਦੀ ਹੈ। ਤੇ ਅਸੀਂ ਤਾਂ ਕਰਨ ਲੱਗੇ ਇਹ ਪ੍ਰਯੋਗ, ਤੇ ਪਲੀਜ਼ ਜਿਹੜੇ ਵੀ ਮੇਰੇ ਭੈਣ ਭਰਾ ਕੋਈ ਨਵਾਂ ਘਰ ਬਣਾਉਣ ਲੱਗੇ ਤੇ ਤੁਸੀਂ ਵੀ ਜ਼ਰੂਰ ਇਹਨੂੰ ਪ੍ਰਯੋਗ ਕਰਿਓ। ਤੇ ਕੋਈ ਫਰਕ ਨਹੀਂ ਪੈਂਦਾ ਹੈਗਾ, ਬੰਦਾ ਕਹਿੰਦਾ ਜਿੱਥੇ ਲੱਖਾਂ ਹੀ ਖਰਚਣੇ ਆ, ਉੱਥੇ ਹਜ਼ਾਰ। ਤੇ ਮੈਂ ਆਹੀ ਜਾਣਕਾਰੀ ਦੇਣੀ ਸੀਗੀ। ਮੈਂ ਸੋਚਿਆ ਚਲੋ ਅਸੀਂ ਫਾਇਦਾ ਲੈ ਰਹੇ ਹਾਂ, ਕੋਈ ਹੋਰ ਵੀ ਭੈਣ ਭਰਾ ਲੈ ਲਓ, ਕਿਉਂਕਿ ਜਦੋਂ ਅਸੀਂ ਨਵੀਂ ਸ਼ੁਰੂਆਤ ਕਰਦੇ ਸਾਨੂੰ ਨਹੀਂ ਪਤਾ ਹੁੰਦਾ ਹੈ ਨਾ, ਸਾਨੂੰ ਵੀ ਬਿਲਕੁਲ ਨਹੀਂ ਪਤਾ ਸੀਗਾ ਵੀ ਕਿੱਥੋਂ ਕੀ ਕਰਨਾ। ਕਹਿੰਦੇ ਹੁੰਦੇ ਜਾਂ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ। ਫਿਰ ਅਸੀਂ ਕੁਛ ਵੀਡੀਓ ਦੇਖ ਦੇਖ ਕੇ, ਕੋਈ ਠੇਕੇਦਾਰ ਸਾਡਾ ਵਧੀਆ, ਉਹਨੇ ਸਾਨੂੰ ਸਲਾਹ ਦੇ ਦਿੱਤੀ।
ਤੇ ਉਹਨੇ ਕਿਹਾ ਵੀ ਮੈਂ ਕਾਫੀ ਇਸਤੇਮਾਲ ਕੀਤਾ ਵਾ ਕਾਫੀ ਘਰਾਂ ਦੇ ਵਿੱਚ, ਤੇ ਤੁਸੀਂ ਆਹ ਕਰਕੇ ਦੇਖੋ। ਕਈ ਤਾਂ ਇੱਦਾਂ ਥੋੜ੍ਹਾ ਖਰਚਾ ਕਰਦੇ ਮਾਰੇ ਮੁੱਕਰ ਜਾਂਦੇ, ਪਰ ਅਸੀਂ ਜਿੱਥੇ ਪਹਿਲਾਂ ਆਪਣੇ ਪੁਰਾਣੇ ਮਕਾਨ 'ਚ ਰਹਿੰਦੇ ਹਾਂ, ਅਸੀਂ ਇਸ ਚੀਜ਼ ਨਾਲ ਬਹੁਤ ਜ਼ਿਆਦਾ ਪਰੇਸ਼ਾਨ ਰਹੇ। ਬਸ ਰੰਗ ਕਰਾਉਣਾ ਇੱਕ ਮਹੀਨਾ ਵੀ ਨਹੀਂ ਕੱਟਦਾ ਸੀਗਾ, ਤੇ ਜਦੇ ਹੀ ਸਲਾਬ ਦੇ ਨਾਲ ਬਸ ਇੱਦਾਂ ਹੀ ਉੱਪਰੋਂ ਪੇਪੜੀਆਂ ਦੀ ਪੇਪੜੀਆਂ ਡਿੱਗੀ ਜਾਂਦੀਆਂ। ਤੇ ਅਸੀਂ ਤਾਂ ਸੋਚਿਆ ਸੀਗਾ, ਅਸੀਂ ਤਾਂ ਪਹਿਲਾਂ ਹੀ, ਮੈਂ ਤਾਂ ਵੀਡੀਓ ਵੀ ਇੰਨੀ ਜ਼ਿਆਦਾ ਦੇਖਦੀ ਸੀ ਨਾ, ਕੋਈ ਨਾ ਕੋਈ ਕਿਤੇ ਨਾ ਕਿਤੇ ਕੋਈ ਹੱਲ ਮਿਲ ਜਾਵੇ, ਇਸ ਲਈ ਮੈਂ ਵੀ ਅੱਜ ਬਣਾ ਰਹੀ ਹਾਂ। ਜਿੱਦਾਂ ਮੈਨੂੰ ਫਾਇਦਾ ਹੋਇਆ, ਮਤਲਬ ਮੈਂ ਲੈ ਰਹੀ ਹਾਂ, ਵਾਹਿਗੁਰੂ ਕਰੇ ਤੇ ਜ਼ਰੂਰ ਜਿੰਨਾ ਵੀ ਅਸੀਂ ਆ ਮਿਹਨਤ ਕਰ ਰਹੇ ਹਾਂ, ਖਰਚਾ ਕਰ ਰਹੇ ਹਾਂ, ਤੇ ਇਹਦਾ ਰਿਜ਼ਲਟ ਮਿਲੇ ਤੇ ਮਿਲੂੰਗਾ ਵੀ। ਤੇ ਮੈਂ ਸੋਚਿਆ ਹੋਰ ਵੀ ਕੋਈ ਭੈਣ ਭਰਾ ਲੈ ਲੂੰਗਾ। ਇੰਨੀ ਕੁ ਸੀਗੀ ਵੀਡੀਓ। ਜੇ ਵੀਡੀਓ ਪਸੰਦ ਆਉਂਦੀ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਪਲੀਜ਼, ਤਾਂ ਕਿ ਆਪਣੇ ਜਿਹੜੇ ਵੀ ਭੈਣ ਭਰਾ ਨਵੇਂ ਮਕਾਨ ਬਣਾ ਰਹੇ ਆ, ਉਹ ਇਸ ਚੀਜ਼ ਦਾ ਫਾਇਦਾ ਲੈ ਸਕਣ।